ਬਿਨਾਂ ਰੇਹ ਸਪਰੇਅ ਤੋਂ ਤੋੜੀਏ ਦਾ। ਪਹਿਲੇ ਹੀ ਸਿਆਲ ਦਾ ਤਾਂ ਕਹਿ ਨਹੀਂ ਸਕਦੇ, ਕਿਉਂਕਿ ਸਿਆਲ ਤਾਂ ਚੜ੍ਹਿਆ ਨਹੀਂ ਹਜੇ, ਹਜੇ ਤਾਂ ਗਰਮੀ ਪੈਂਦੀ ਆ। ਪਰ ਪਹਿਲੀ ਵਾਰ ਪਹਿਲੇ ਸਿਆਲ ਦਾ ਸਾਗ ਤੋੜੀਏ ਦਾ ਬਣਾ ਲਿਆ ਘਰੋਂ ਤੋੜ ਕੇ, ਬਿਨਾਂ ਰੇਹ ਸਪਰੇਅ ਤੋਂ ਆ ਇਹ। ਇਦੂੰ ਬਾਅਦ ਹੁਣ ਬੀਜਾਂਗੇ ਅਸੀਂ ਗੰਦਲਾਂ ਵਾਲਾ। ਇਹਦੇ ਲਈ ਅਸੀਂ 1.5 ਕਿੱਲਾ ਰੱਖ ਲਿਆ। ਇੱਕ ਸਾਗ ਇੰਨਾ ਲਾਉਣਾ ਗਾ, ਬਰਨਾਲਾ ਵਾਸੀਆਂ ਨੂੰ ਸਭ ਨੂੰ ਖਵਾਉਣਾ ਗਾ, ਕਿਸੇ ਨੂੰ ਜਵਾਬ ਦੇਣਾ ਵੀ ਬਣਿਆ ਬਣਾਇਆ ਲੈ ਕੇ ਆਉਣਾ, ਬਣਿਆ ਬਣਾਇਆ ਲੈ ਜਾਓ, ਕੱਚਾ ਲੈ ਕੇ ਆਉਣਾ, ਕੱਚਾ ਲੈ ਜਾਓ। ਸਾਗ ਦੀ ਸੇਵਾ ਕਰਨੀ ਹੈ ਇੱਕ ਸਿਆਲੋ ਸਿਆਲ। ਲਿਜਾਣ ਦੀ ਅਗਲੇ ਦੀ ਆਪਦੀ ਹਿੰਮਤ ਹੋਊ, ਇਹ ਨਾ ਕਹੋ ਵੀ ਸਾਡੇ ਘਰੇ ਛੱਡ ਕੇ ਜਾਓ। ਲੈ ਕੇ ਆਪ ਜਾਣਾ ਪਊਗਾ ਬਰਨਾਲਿਓਂ। ਫੋਨ ਕਰ ਲਓ ਮੈਨੂੰ ਇਹ ਨੰਬਰ 'ਤੇ, ਸਾਗ ਤੁਹਾਨੂੰ ਜਿੱਦੇ ਬਣਿਆ ਹੋਇਆ ਉਹਦੇ ਮਿਲ ਜੂ। ਜੇ ਇੱਕ ਦੋ ਗਾਹਕ ਸਾਡੇ ਕੋਲ, ਗਾਹਕ ਨਹੀਂ ਕਹਿ ਸਕਦੇ ਆਪਾਂ, ਇੱਕ ਦੋ ਬੰਦੇ ਪਹਿਲਾਂ ਹੋਏ, ਤਿੰਨ ਚਾਰ ਜਾਂ ਤਿੰਨ ਚਾਰ ਲਾ ਲਓ, ਪੰਜ ਛੇ ਜਾਣਿਆਂ ਦਾ ਅਸੀਂ ਬਣਾਉਂਦੇ ਹਾਂ, 10-12 ਕਿੱਲੋ ਵੱਧ ਸਾਗ ਹੋਊਗਾ। ਜੇ ਪਹਿਲਾਂ ਬੁਕਿੰਗ ਹੋਈ ਫਿਰ ਉਹ ਅਗਲੇ ਵਾਰੀ 'ਤੇ ਕਰਾਂਗੇ ਅਸੀਂ, ਉਹਦੇ ਨਹੀਂ ਦੇ ਸਕਦੇ। ਬਸ ਸਾਗ ਜ਼ਰੂਰ ਦੇਵਾਂਗੇ ਤੁਹਾਨੂੰ, ਖਵਾਵਾਂਗੇ ਸਿਆਲ 'ਚ ਸਾਗ ਰੱਜ ਕੇ, ਜਿੰਨਾ ਮਰਜ਼ੀ ਖਾਇਓ। ਬਿਨਾਂ ਰੇਹ ਸਪਰੇਅ ਤੋਂ ਸਾਗ ਆਗਾ ਘਰ ਦਾ, ਤਾਜ਼ੇ ਪਾਣੀ ਨਾਲ ਇਹਨੂੰ ਧੋਣੇ ਆ ਅਸੀਂ, ਨਾ ਕੋਈ ਸੁੰਡੀ ਲੱਗੇ ਨਾ ਕੁਛ ਹੋਰ ਲੱਗੇ, ਐਂ ਪਿਆ ਹੋਊ ਤਾਜ਼ਾ ਹਰਾ ਹਰਾ ਸਾਗ। ਪਾਉਣ ਨੂੰ ਅਸੀਂ ਸਾਰਾ ਕੁਛ, ਕਿਉਂਕਿ ਅਸੀਂ ਬਣਾਉਣੇ ਚੁੱਲ੍ਹੇ 'ਤੇ, ਕੁੱਕਰ 'ਤੇ ਸਾਗ ਦਾ ਕਿਹੜਾ ਬਣਦਾ, ਉਹ ਤਾਂ ਵਿੱਚ ਹੀ ਸਾਰਾ ਗੰਦ ਮੰਦ ਵਿੱਚ ਹੀ ਰਹਿ ਜਾਂਦਾ। ਇਹਦੇ 10 ਤੋਂ 12 ਕਿੱਲੋ ਦਾ ਅਸੀਂ ਪਾਣੀ ਮਚਾ ਦਿੰਦੇ ਹਾਂ। 6 ਤੋਂ 7 ਘੰਟੇ ਲੱਗਦੇ ਨੇ ਸਾਗ ਬਣਨ ਨੂੰ, ਫੇਰ ਜਾ ਕੇ ਸਾਗ ਤਿਆਰ ਹੁੰਦਾ ਗਾ। ਕੁੱਕਰ 'ਤੇ ਤਾਂ 10 ਮਿੰਟ ਲੱਗਦੇ ਨੇ ਸਾਗ ਤਿਆਰ ਹੋਣ ਨੂੰ, ਸਾਗ ਤਿਆਰ ਹੋ ਜਾਂਦਾ ਗਾ। ਪਰ ਇਹ 'ਤੇ ਟਾਈਮ ਬਹੁਤ ਲੱਗਦਾ, ਕਿਉਂਕਿ ਆਹ ਦੇਖੋ ਜਿਹੜੀਆਂ ਭਾਫਾਂ ਨਿਕਲਦੀਆਂ ਨੇ ਸਾਰੀਆਂ ਇਹ ਪਾਣੀ ਮੱਚ ਮੱਚ ਕੇ ਨਿਕਲਦੀਆਂ ਨੇਗੀਆਂ। ਇਹਦੇ ਨਾਲ ਨਾ ਗੈਸ ਨਾ ਤੇਜ਼ਾਬ ਕੁਛ ਨਹੀਂ ਬਣਦਾ, ਕਿਉਂਕਿ ਇਹੋ ਜਿਹਾ ਕੁਛ ਹੈ ਹੀ ਨਹੀਂ ਇਹ 'ਚ ਸਪਰੇਅ ਰੇਹ ਜਿਹਦੇ ਨਾਲ ਕੁਛ ਬਣੂਗਾ। ਜਿੰਨਾ ਮਰਜ਼ੀ ਖਾ ਲਓ ਸਾਗ, ਕੋਈ ਨੁਕਸਾਨਦੇਹ ਨਹੀਂ ਹੈਗਾ ਇਹ। ਜਿਹਦਾ ਸਰੀਰ ਪਤਲਾ ਉਹਨੂੰ ਤਾਂ ਮੋਟਾ ਕਰੂ, ਮੋਟੇ ਵਾਲੇ ਨੂੰ ਥੋੜ੍ਹਾ ਖਾ ਲਓ, ਕਿਉਂਕਿ ਹੋਰ ਮੋਟਾ ਹੋ ਜੂ ਨਹੀਂ, ਕਿਉਂਕਿ ਨਿਰਾ ਲੋਹਾ ਹੁੰਦਾ ਪਾਲਕ ਤੇ ਸਾਗ 'ਚ। ਹੱਡੀਆਂ ਮਜ਼ਬੂਤ ਕਰੂਗਾ, ਜਿਹਦੀਆਂ ਹੱਡੀਆਂ ਕਮਜ਼ੋਰ ਨੇ, ਜਿਹਦੀਆਂ ਪਹਿਲਾਂ ਹੀ ਮਜ਼ਬੂਤ ਨੇ ਹੋਰ ਮਜ਼ਬੂਤ ਹੋ ਜਾਣਗੀਆਂ। ਧੰਨਵਾਦ ਜੀ।